ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਠੀਕ ਠਾਕ, ਚੜ੍ਹਦੀ ਕਲਾ। ਤੇ ਧੁੱਪ ਲੱਗੀ ਹੋਈ ਆ ਅੱਜ ਵੀ, ਬੱਦਲਵਾਈ ਵੀ ਹੋ ਰਹੀ ਆ ਤੇ ਧੁੱਪ ਵੀ ਕਾਫੀ ਆ। ਤੇ ਇੱਧਰ ਦੇਖੋ, ਅਦਰਕ ਨੇ ਕਾਫੀ ਪੱਤੇ ਕੱਢ ਲਏ ਅਦਰਕ। ਤੇ ਇਹਦਾ ਨਾ ਅੱਜ ਅਸੀਂ ਪੱਤਾ ਤੋੜ ਕੇ ਦੇਖਿਆ, ਪੱਤੇ ਦੇ ਵਿੱਚੋਂ ਵੀ ਅਦਰਕ ਦੀ ਸਮੈਲ ਆ ਰਹੀ ਇੰਨੀ ਜ਼ਿਆਦਾ। ਆਪਣੇ ਹੈਗਾ ਪੱਥਰ ਝੱਟ, ਅਜਵੈਣ, ਸੁਣੋ ਨਾ ਇੱਧਰ ਨਾ ਕੁਛ ਵੀ ਸਿੱਟੋ। ਤੇ ਐਲੋਵੀਰਾ ਦੇ ਕਾਫੀ ਨਿਕਲੇ ਆਏ ਆ। ਤੇ ਇੱਧਰ ਹੈਗੀ ਆਪਣੀ ਤੁਲਸੀ, ਤੁਲਸੀ ਦੇ ਕਾਫੀ ਬੂਟੇ ਉੱਗ ਪਏ ਆ, ਨਿਕਲ ਆਏ ਆ ਤੁਲਸੀ ਦੇ ਬੂਟੇ। ਤੇ ਇੱਧਰ ਬੜਾ ਸੋਹਣਾ ਮੌਸਮ ਹੈ। ਤੇ ਕੱਲ ਨੂੰ ਹੈਗੀ ਸੰਗਰਾਂਦ ਤੇ ਜਾਵਾਂਗੇ ਗੁਰੂ ਘਰੇ। ਜਸਪ੍ਰੀਤ ਦੇਖਦੇ ਹਾਂ ਕੀ ਕਰਦੀ ਹੈ ਰਸੋਈ 'ਚ। ਸਾਡੇ ਟਾਈਮ ਹੋ ਗਿਆ ਸਵਾ ਗਿਆਰਾਂ, ਸਵੇਰ ਦਾ ਟਾਈਮ ਹੋ ਗਿਆ। ਕੀ ਕਰਦੀ ਪਈ?
ਰਾਜਮਾਂਹ ਭਿਉਣ ਲੱਗੀ, ਮੈਂ ਕਿਹਾ ਚੱਲ ਬਣਾ ਲੈਨੇ ਆ।
ਅੱਜ ਰਾਜਮਾ। ਹੂੰ ਛੋਲੇ ਛੋਲੇ ਨਹੀਂ ਭਿਉਂਦੇ ਕਿਉਂਕਿ ਮਨਪ੍ਰੀਤ ਨੂੰ ਖੰਘ ਆਉਂਦੀ ਹੈ ਫਿਰ ਨਹੀਂ।
ਪਾਲਾਂ ਸਾਰੇ, ਹਾਂ। ਉਹ ਇਹ ਤੇ ਇੱਕ ਅਪ੍ਰੈਲ ਤੇ ਛੱਬੀ ਤੱਕ ਹੀ ਆ।
ਤੇ ਛੱਬੀ ਦਾ ਹਜੇ ਆਉਣਾ ਭਾਊ, ਪੱਚੀ ਚੱਲਦਾ ਪਿਆ ਵਾ।
ਹੂੰ, ਪੱਚੀ ਚੱਲਦਾ ਪਿਆ।
ਤੇ ਨਾਲੇ ਦਾਲਾਂ ਦੀ ਕਾਹਦੀ ਮੰਨ ਹੁੰਦੀ ਆ?
ਉਂਝ ਉਂਝ ਦੇਖਦੀ ਪਈ ਆ, ਦਾਲਾਂ ਦੀ ਵੀ ਐਵੇਂ ਹੀ ਲਿਖ ਦਿੰਦੇ ਆ।
ਅਹ ਦਾਲਾਂ ਦੀ ਕਾਹਦੀ ਡੇਟ ਹੁੰਦੀ? ਹੁਣ ਇੰਡੀਆ ਕਿਤੇ ਪਹਿਲੇ ਲੋਕ ਕਿਤੇ ਦਾਲਾਂ ਦੀਆਂ ਡੇਟਾਂ ਚੱਕ ਚੱਕ।
ਹੁਣ ਕਣਕਾਂ ਤੇ ਇੱਥੇ ਕਣਕ ਤੇ ਆਟੇ ਤੇ ਵੀ ਦਾਲ ਲਿਖ ਦਿੰਦੇ ਤਰੀਕ।
ਹੂੰ ਹਾਂ, ਤੇ ਐਵੇਂ ਇਹ ਤਾਂ ਹਜੇ ਛੱਬੀ ਤੱਕ ਆ ਅਪ੍ਰੈਲ। ਤੇ ਬਾਕੀ ਦਾਲਾਂ ਦੀ ਤਾਂ ਕੋਈ ਡੇਟ ਹੀ ਨਹੀਂ ਹੁੰਦੀ। ਹੁਣ ਇੰਡੀਆ ਜਿਹੜੇ ਵਿਚਾਰੇ ਆਪਣੇ ਪਹਿਲੇ ਬਜ਼ੁਰਗ ਹੁੰਦੇ ਸੀਗੇ ਤੇ ਉਹ ਕਿਤੇ ਦਾਲਾਂ ਦੀਆਂ ਡੇਟਾਂ ਦੇਖ ਦੇਖ ਬਣਾਉਂਦੇ ਸੀਗੇ। ਤਾਂ ਐਵੇਂ ਇੱਕ ਚਲੋ ਜਿਹੜੀ ਚੀਜ਼ ਦਾ ਨੁਕਸਾਨ ਹੈਗਾ ਹੈਗਾ ਹਨਾ, ਉਹ ਦੇਖਣਾ ਵੀ ਚਾਹੀਦਾ।
ਐਵੇਂ ਉਲਝਾ ਦਿੰਦੇ ਲੋਕਾਂ ਨੂੰ।
ਇੱਧਰ ਆਪਾਂ ਗੈਸ ਦੀਆਂ ਪਲੇਟਾਂ ਪਲੂਟਾਂ ਸਾਫ਼ ਕਰਤੀਆਂ। ਵਿਰਾਜ ਸਿੰਘ ਜੀ ਆ ਜਾਓ। ਵਿਰਾਜ ਸਿੰਘ ਥਾਂ ਥਾਂ ਤੇ ਖਲਾਰੇ ਪਾ ਕੇ ਸੁੱਟ ਜਾਂਦਾ। ਚੱਲ ਆ ਜਾਓ ਪੁੱਤਰ। ਵਿਰਾਜ ਨੂੰ ਖਵਾਉਣੇ ਆਪਾਂ ਕੇਲਾ, ਲੂਣ ਪਾ ਕੇ ਰੱਖਿਆ ਹੋਇਆ। ਇਹਨੂੰ ਥੋੜਾ ਜਿਹਾ ਤੋੜ ਕੇ ਦੇ ਦੇਈਦਾ ਤੇ ਬਾਕੀ ਦਾ ਫਿਰ ਨਾਲ ਨਾਲ ਇਹਨੂੰ ਖਵਾਉਣ ਲੱਗ ਜਾਈਦਾ, ਫਿਰ ਖਾ ਲੈਂਦਾ ਇਹ। ਇਹ ਆਪਣੇ ਨੂਣ ਵਾਲੀ ਰੋਟੀ। ਹਾਂਜੀ
ਬਾਬਾ।
ਪਾਪਾ, ਪਾਪਾ ਤਾਂ ਪਾਪਾ ਤਾਂ ਜੌਬ ਤੇ ਆ। ਹੂੰ ਮਾੜਾ ਜਿਹਾ ਪੁੱਤ ਨੂਣ ਪਾ ਦੀ ਵਿੱਚ,
ਹਾਂਜੀ।
ਗਰਮ ਧਰਨਾ ਹੁਣੇ ਮਾੜਾ।
ਰੁਕ ਕੇ ਮੈਂ ਕਿਹਾ ਥੋੜਾ ਜਿਹਾ, ਜੇ ਕਾਫੀ ਟਾਈਮ ਪਿਆ ਨਾ।
ਨਹੀਂ ਨੂਣ ਇਹ ਨਹੀਂ ਪਾ, ਚਿੱਟਾ ਨੂਣ ਹਾਂ ਪਾ ਲਾ।
ਗਰਮ ਪਾਣੀ ਪਾਇਆ, ਥੋੜਾ ਜਿਹਾ ਸੇਧਾ ਨੂਣ ਪਾ ਲੈਣੀ ਆ।
ਇਹ ਚ ਨਿਰਾ ਨੂਣ ਆ, ਮੈਂ ਰਾਤ ਪੀਸਿਆ ਸੀ।
ਹੂੰ
ਹੂੰ ਇਹ ਨਿਰਾ ਤੇ ਉਹ ਕਾਲੀ ਮਿਰਚ ਵਾਲਾ ਦੂਜੀ ਕੱਚ ਦੀ ਸ਼ੀਸ਼ੀ ਚ ਰਲਾ ਕੇ ਰੱਖਿਆ ਹੋਇਆ।
ਕਿਉਂਕਿ ਵਧੀਆ ਹਾਜ਼ਮ ਹੁਜਮ ਹੋ ਜਾਂਦਾ।
ਚਿੱਟਾ ਨੂਣ ਪਾ ਦੇ ਥੋੜਾ ਜਿਹਾ। ਮਾੜਾ ਜਿਹਾ ਇਹਨਾਂ ਨੂੰ ਗਰਮ ਕਰਕੇ ਰੱਖ ਦੇ, ਛੇਤੀ ਫੁੱਲ ਜਾਣਗੇ। ਚੱਲ ਵਾਧੂ ਮਾੜਾ ਜਿਹਾ ਗਰਮ ਧਰ ਦੇ।
ਚਲੋ।
ਫਿਰ ਛੇਤੀ ਫੁੱਲ ਜਾਣਗੇ ਇਹ। ਇਹ ਰਾਜਮਾ ਬਹੁਤ ਜ਼ਿਆਦਾ ਟੇਸਟੀ ਬਣਦੇ, ਤਿਤਰੇ ਮਿੱਤਰੇ ਜਿਹੇ। ਇੱਕ ਉਹ ਜਿਹੜੇ ਆਉਂਦੇ ਨਾ ਰੈੱਡ ਰੈੱਡ ਜੇ, ਉਹ ਨੀ ਮੈਨੂੰ ਸਵਾਦ ਲੱਗਦੇ, ਤੇ ਉਹ ਊਂ ਵੀ ਛੇਤੀ ਆਟਾ ਜਿਹਾ ਬਣ ਜਾਂਦਾ ਜਦੋਂ ਆਪਾਂ ਉਹਨਾਂ ਨੂੰ ਉਬਾਲ ਸੀਟੀ ਲਵਾਉਂਦੇ ਆ।
ਤੀਤਰੇ ਮੀਤਰੇ।
ਤੇ ਇਹ ਜਿਹੜੇ ਰਾਜਮਾ ਇਹ ਤਿਤਰੇ ਮਿੱਤਰੇ ਜਿਹੇ ਆ, ਇਹ ਬੜੇ ਸਵਾਦ ਬਣਦੇ। ਇਹ ਦਾਲ 'ਚ ਪਾ ਕੇ ਵੀ ਬਣਾ ਲਈਦੇ ਆ, ਬਹੁਤ ਜ਼ਿਆਦਾ ਸਵਾਦ ਬਣਦੇ। ਆ ਜਾਓ ਸੋਨਾ, ਆ ਜਾਓ, ਭੱਜੋ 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 ਭੱਜੋ, ਗੰਡੇ ਆਲੂ ਨਹੀਂ ਖਿਲਾਰਨੇ। ਆ ਜਾਓ ਆ ਜਾਓ, ਭੱਜੋ, ਆ ਜਾਓ ਆ ਜਾਓ ਆ ਜਾਓ ਆ ਜਾਓ। ਵਿਰਾਜ ਦੱਸੀ ਨਾਨੀ ਕੇ ਡੋਗੀ ਕਿਵੇਂ ਕਰਦੇ?
ਕਿਵੇਂ ਕਰਦੇ ਦੱਸੀ?
ਨਾਨੀ ਕੇ ਡੋਗੀ ਹੈ ਕਿਵੇਂ ਕਰਦੇ?
ਕਿਵੇਂ ਕਰਦੇ ਆ?
ਹਾਂ
ਕਿਵੇਂ ਢਾਇਆ ਏ?
ਹੂੰ ਪਤਾ ਨਹੀਂ ਕੀ ਤੂੰ ਤੇ ਮਾਤੇ ਕਰਦਾ, ਜਿੰਨੀਆਂ ਕੁ ਗੱਲਾਂ ਕਰਦਾ ਸਾਫ਼ ਕਰਦਾ। ਚਲੋ ਗਰਮ ਪਾਣੀ ਨਾਲ ਆਪਾਂ ਭਿਉਂ ਕੇ ਰੱਖ ਤੇ ਇਹਨਾਂ ਨੂੰ ਹੁਣ ਢੱਕ ਕੇ ਰੱਖ ਦਿੰਨੇ ਸ਼ਾਮਾਂ ਤੱਕ। ਨਾਲ ਬਣਾਵਾਂਗੇ ਚੌਲ, ਜੀਰਾ ਚੌਲ, ਰਾਜਮਾਂਹ ਤੇ ਜੀਰਾ ਚੌਲ। ਖਾਣ ਪੀਣ ਦਾ ਹੀ ਫਿਕਰ ਆ ਆਥਣ ਫੇਰ ਇੱਕ ਰੱਬ ਨੇ ਛੋਟਾ ਜਿਹਾ ਢਿੱਡ ਲਾਇਆ ਹਨਾ, ਇਹੀ ਨਹੀਂ ਕਿਤੇ ਭਰਦਾ। ਤੇ ਇੰਡੀਆ ਜਿਹੜਾ ਬੱਚਾ ਮਾ ਹਨਾ ਮਾਰਿਆ ਪੰਜ ਸਾਲ ਦਾ, ਤੇ ਬੜਾ ਦੁੱਖ ਹੁੰਦਾ ਉਹ ਵੀਡੀਓ ਦੇਖ ਕੇ ਵੀ ਹਾਏ ਕਿੱਡਾ ਕਮੀਨਾ ਹੋਊਗਾ ਉਹ ਇਨਸਾਨ ਜਿਹਨੇ ਪੰਜ ਸਾਲ ਦਾ ਬੱਚਾ ਕਿੰਨੀ ਬੁਰੀ ਤਰ੍ਹਾਂ ਮਾਰਿਆ, ਕਿੱਡੀ ਬੇਰਹਿਮੀ ਦੇ ਨਾਲ ਮਾਰਿਆ। ਬਹੁਤ ਦੁੱਖ ਹੋ ਜਾਂਦਾ ਉਹ ਵੀਡੀਓ ਦੇਖ ਕੇ। ਸੋਨੇ ਵਾਹਿਗੁਰੂ ਕਰਦੇ ਸੀ, ਵਾਹਿਗੁਰੂ ਕਰਦੇ ਸੀ, ਵਾਹਿਗੁਰੂ ਜੀ। ਉਹ ਮੱਥੇ ਨੂੰ ਹੱਥ ਲਾਓ, ਵਾਹਿਗੁਰੂ, ਹੱਥ ਜੋੜ ਕੇ ਮੱਥੇ ਨੂੰ, ਵਾਹਿਗੁਰੂ ਜੀ। ਨਹੀਂ ਪੁੱਤ ਵਾਹਿਗੁਰੂ। ਆਪੇ ਚੱਕ ਕੇ ਚੁੰਨੀ ਮੇਰੀ। ਹੂੰ ਨਾ ਮੂੰਹ ਚ ਨਹੀਂ ਪਾਉਂਦੇ ਹੁੰਦੇ ਸ਼ਾਨੇ ਕਾਕੇ ਨੇ।
ਤੇ ਤੁਸੀਂ ਦੱਸਿਓ, ਤੁਸੀਂ ਸੁਣੋ, ਉਰੇ ਆਇਓ, ਸੁਣੋ ਮੰਮਾ ਦੀ ਗੱਲ ਸੁਣਿਓ, ਉਰੇ ਆਇਓ, ਉਰੇ ਆਇਓ, ਉਰੇ ਆਇਓ ਬੇਬੀ।
ਆਪਦਾ ਖੇਡ ਲੱਗਾ ਹੁਣ ਆਪਦਾ।
ਇਹ ਤੁਸੀਂ ਦੱਸਿਓ, ਤੁਸੀਂ ਐਵੇਂ ਚੁੰਨੀ ਲੈ ਕੇ ਭੰਗੜਾ ਕਿਵੇਂ ਪਾਉਂਦੇ ਨੇ? ਆਪਾਂ ਇੱਕ ਮਿੰਟ ਚੁੰਨੀ ਲੈ ਲਈਏ, ਫਿਰ ਭੰਗੜਾ ਪਾਓ।
ਨਹੀਂ ਚੁੰਨੀ ਨਹੀਂ ਲੈਣੀ। ਐ
ਚਲੋ ਜੀ, ਹੁਣ ਭੰਗੜਾ ਪਾ ਦਿਓ, ਗਿੱਧਾ ਵੀ ਪਾ ਦਿਓ। ਵੀ ਸੋਹਣਾ ਗਿੱਧਾ ਪਾ ਦੇ,
ਵਿਰਾਜ ਨੇ ਮਾਮੇ ਦੇ ਵਿਆਹ ਤੇ ਪਾਉਣਾ ਗਿੱਧਾ?
ਪਾ ਦਿਓ। ਕਿਵੇਂ ਪਾਉਣਾ
ਨਹੀਂ ਭੰਗੜਾ ਪਾਉਣਾ, ਭੰਗੜਾ ਪਾਉਣਾ ਵਿਰਾਜ ਨੇ ਮਾਮੇ ਦੇ ਵਿਆਹ।
ਆ ਮਾਮੇ ਦੇ ਵਿਆਹ ਤੇ ਭੰਗੜਾ?
ਨਜ਼ਰ ਨਾ ਲਵਾ ਲਈ ਫਿੱਡੀਏ ਜੀ।
ਫੇਰ ਭੰਗੜਾ ਪਾ ਦਿਓ।
ਹੂੰ ਡੱਡੋ ਜੀ।
ਤੇ ਮਾਮੇ ਦੇ ਵਿਆਹ ਤੇ ਗਿੱਧਾ ਨਹੀਂ ਪਾਉਣਾ? ਗਿੱਧਾ ਵੀ ਪਾ ਦਿਓ।
ਨਹੀਂ ਗਿੱਧਾ, ਗਿੱਧਾ ਕਿ
ਗਿੱਧਾ ਐਵੇਂ ਐਵੇਂ।
ਬੱਚਿਆਂ ਦੀ ਰੌਣਕ ਹਨਾ। ਹੁਣ ਵਿਰਾਜ ਗੱਲਾਂ ਕਰਨ ਲੱਗ ਗਿਆ, ਕਾਫੀ ਗੱਲਾਂ ਕਰਦਾ, ਜਿਵੇਂ ਦਾਦੀ, ਦਾਦਾ, ਪਾਪਾ, ਮੰਮਾ, ਚਾਚਾ ਆਖਦਾ, ਵੇਖਦਾ ਵੀ ਮੇਰੀ ਗੱਲ ਕਰਦੇ ਪਏ ਆ। ਹਾਂਜੀ, ਤੁਹਾਡੀ ਗੱਲ ਕਰਦੇ ਪਏ ਆ। ਤੇ ਵਾਧੂ ਰੌਣਕ ਆ ਘਰੇ ਹਨਾ, ਇੰਨਾ ਜੀ ਲੱਗਦਾ। ਹਾਂ ਪੁੱਤੂ, ਇਧਰੋਂ ਬਾਹਰੋਂ ਚਾਨਣ ਆਉਂਦਾ, ਸਾਫ਼ ਨਹੀਂ ਆਉਂਦੀ। ਤੇ ਇੰਨਾ ਸੋਹਣਾ ਘਰੇ ਜੀ ਲੱਗਦਾ, ਸਾਰੀ ਦਿਹਾੜੀ ਰੌਲਾ ਪਾਉਂਦਾ ਫਿਰੀ ਜਾਂਦਾ ਤੇ ਬੱਚਿਆਂ ਦੀਆਂ ਹੀ ਰੌਣਕਾਂ। ਪਰਮਾਤਮਾ ਇਹ ਦਾਤਾਂ ਸਭ ਨੂੰ ਦਵੇ। ਪਤਾ ਨਹੀਂ ਕੀ ਤੂੰ ਤੇ ਮਾਤੇ ਕਰਦਾ ਫਿਰੂਗਾ, ਕਹਿੰਦਾ ਫਿਰੂਗਾ ਸਾਨੂੰ ਕੁਛ ਨਾ ਕੁਛ ਲੱਗਾ ਹੀ ਰਹਿੰਦਾ। ਚਲੋ ਹਾਂਜੀ, ਦੱਸੋ, ਕਰੋ ਗੱਲ। ਨਾ ਤੁਸੀਂ ਇਹ ਕੇਸ ਵਾਏ ਸੀ ਤੇ ਇਹ ਕੀ ਬਣਾਇਆ ਵਾ ਕੇਸਾਂ ਦਾ? ਹਾਂ ਹਾਂਜੀ ਹਾਂਜੀ ਪੁੱਤੂ, ਦੱਸੋ ਕੀ ਕਰਦੇ ਸੀ? ਹਾਂ, ਕੀ ਕਰਦੇ ਸੀ? ਜਸਪ੍ਰੀਤ ਅੱਜ ਬਹੁਤ ਦਿਨਾਂ ਬਾਅਦ ਮਸ਼ੀਨ ਤੇ ਬੈਠੀ ਆ, ਤੇ ਕਿਉਂਕਿ ਬਿਮਾਰ ਸੀ, ਬੜੇ ਦਿਨਾਂ ਬਾਅਦ ਮਸ਼ੀਨ ਤੇ ਬੈਠੀ ਆ ਮਸਾਂ ਹੀ ਜਾ ਕੇ। ਰਾਜਮਾ ਉਬਲਨੇ ਧਰੇ ਤੇ ਉਬਾਲਾ ਮਾਰ ਗਏ, ਥੋੜਾ ਜਿਹਾ ਪਾਣੀ ਇਹਨਾਂ ਦਾ ਨਿਕਲਿਆ ਬਾਹਰ, ਤੇ ਜਿਹੜੀ ਆ ਉੱਪਰ ਇਹਦੀ ਮੈਲ ਜੀ ਆ ਹਨਾ, ਇਹ ਆਪਾਂ ਸਾਰੀ ਲਾਹ ਦਾਂਗੇ। ਹਾਂਜੀ, ਆਪਾਂ ਸਾਰੀ ਲਾਹ ਦਾਂਗੇ ਉੱਤੋਂ ਪੋਲੀ ਪੋਲੀ। ਮੈਨੂੰ ਥੋੜਾ ਜਿਹਾ ਪਾਣੀ ਘੱਟ ਲੱਗਦਾ, ਪਾਣੀ ਹੋਰ ਪਾ ਦਿੰਨੇ ਆ ਤੇ ਇੱਕ ਹੀ ਸੀਟੀ ਲਵਾਵਾਂਗੇ ਇਹਦੀ। ਇਹ ਮੈਲ ਜੀ ਲਾਹੁਣੀ ਬਹੁਤ ਜ਼ਰੂਰੀ ਆ। ਜਿਵੇਂ ਆਪਾਂ ਕਈ ਕਹਦੇ ਨਾ ਤੇਜ਼ਾਬ ਬਣਨ ਲੱਗ ਗਿਆ, ਐਸਿਡ ਬਣਦਾ, ਇਹ ਜਿਵੇਂ ਕਾਲੇ ਛੋਲਿਆਂ ਤੇ ਵੀ ਆਉਂਦੀ ਆ, ਮੈਂ ਉਹਦੇ ਤੋਂ ਵੀ ਲਾਹ ਦਿੰਨੀ ਹੁੰਨੀ, ਕਾਲੇ ਛੋਲਿਆਂ ਤੋਂ ਵੀ। ਤੇ ਆਵੇ ਕਿੰਨੀ ਜ਼ਿਆਦਾ ਇਹ ਝੱਗ ਜੀ ਬਣਦੀ ਆ, ਘਟ ਗਈ। ਇੱਧਰ ਆਪਾਂ ਰੱਖ ਲਿਆ ਦੂਸਰਾ ਕੁੱਕਰ। ਹਾਂਜੀ, ਲੱਗੇ ਆਪਾਂ ਦੁਪਹਿਰ ਦੀ ਚਾਹ ਪੀਣ ਸਟੀਲ ਦੇ ਕੱਪ 'ਚ, ਤੇ ਟਾਈਮ ਕਿੰਨਾ ਹੋਇਆ? ਸਾਢੇ ਤਿੰਨ। ਹੂੰ ਇਧਰ ਜਸਪ੍ਰੀਤ ਵੀ ਸਟੀਲ ਦੇ ਕੱਪ 'ਚ ਪਾਈ ਬੈਠੀ। ਸਟੀਲ ਦੇ ਕੱਪਾਂ 'ਚ ਚਾਹ ਤਾਂ ਵਧੀਆ ਰਹਿੰਦੀ ਆ, ਪਰ ਜਦੋਂ ਪੀਂਦੇ ਉਦੋਂ ਮੂੰਹ ਸੜਦਾ।
ਨਹੀਂ, ਇੰਨਾ ਤਾਂ ਕੋਈ ਖਾਸ ਨਹੀਂ ਫਰਕ ਹੁੰਦਾ।
ਹੈਨਾ? ਨਹੀਂ, ਉਦੋਂ ਮੂੰਹ ਸੜਦਾ ਜਦੋਂ ਮੂੰਹ ਨੂੰ ਲਾਉਂਦੇ ਆ ਸਟੀਲ ਦੇ ਕੱਪ, ਤੇ ਉਵੇਂ ਤਾਂ ਚਲੋ ਠੀਕ ਆ, ਵੈਸੇ ਵਧੀਆ ਰਹਿੰਦੇ ਆ। ਤੇ ਇੰਡੀਆ ਜਦੋਂ ਹੁੰਦੇ ਸੀ ਨਾ, ਪਿੱਤਲ ਦੇ ਗਲਾਸਾਂ 'ਚ ਚਾਹ ਪੀਣੀ, ਤੇ ਪਿੱਤਲ ਦੇ ਗਲਾਸਾਂ 'ਚ ਚਾਹ ਪੀਣੀ ਤੇ ਅਸੀਂ ਕਹਿਣਾ ਖੱਦਰ ਦੇ ਗਲਾਸ, ਪਿੱਤਲ ਦੇ ਨੂੰ ਕਹਿਣਾ ਖੱਦਰ ਦੇ ਗਲਾਸ। ਤੇ ਹੁਣ ਦੇਖ ਲਓ, ਉਹੀ ਪਿੱਤਲ ਇੰਨਾ ਜ਼ਿਆਦਾ ਮਸ਼ਹੂਰ ਹੋਇਆ ਪਿਆ, ਫੇਰ ਲੋਕੀ ਉਹਨਾਂ ਚੀਜ਼ਾਂ ਤੇ ਵਾਪਸ ਆਈ ਜਾਂਦੇ ਆ। ਤੇ ਪਿੱਤਲ ਦੇ ਗਲਾਸਾਂ ਨੂੰ ਕਹਿਣਾ ਖੱਦਰ ਦੇ, ਤੇ ਉਹਨਾਂ ਚੀਜ਼ਾਂ ਨੂੰ ਵਾਪਸ ਲੋਕੀ ਖਰੀਦੀ ਜਾਂਦੇ ਆ। ਮੇਰੇ ਬੀਬੀ ਦੇ ਭਾਂਡੇ ਇੰਨੇ ਜ਼ਿਆਦੇ ਸੀ ਪਿੱਤਲ ਦੇ, ਤੇ ਜਸਪ੍ਰੀਤ ਦੀ ਦਾਦੀ ਦੇ ਵੀ ਬਹੁਤ ਹੋਣਗੇ।
ਭਾਂਡਾ ਮੇਰੀ ਦਾਦੀ ਦਾ।
ਹਾਂ, ਤੇ
ਪਰ ਵੇਲੋ ਅਸੀਂ ਗਵਾਏ ਨਹੀਂ, ਸਾਡੇ ਸਾਰੇ ਮੇਰੀ ਦਾਦੀ ਦੀ ਇਕੱਲੇ ਇਕੱਲੀ ਚੀਜ਼ ਪਈ ਹੋਈ।
ਅੱਛਾ,
ਮੇਰੀ ਦਾਦੀ ਦਾ ਦਾਜ ਸਾਰਾ ਅਸੀਂ ਸਾਂਭ ਕੇ ਰੱਖਿਆ ਹੋਇਆ।
ਇੱਕ ਗੱਦੀ ਤੇ ਮਨ ਵਿਰਾਜ ਨੇ ਡੋਲਤਾ ਸੀ ਕੁਛ ਤੇ ਉਹ ਲਾ ਕੇ ਪਾਈ ਹੋਈ ਮਸ਼ੀਨ।
ਵੇਲੋ ਕਿੱਡੇ ਪੁਰਾਣੇ ਸੰਦੂਕ ਹੁੰਦੇ ਤੇ ਮੇਰੀ ਦਾਦੀ ਦਾ ਕਿੱਡਾ ਵਧੀਆ ਸੰਦੂਕ ਪਿਆ, ਰੰਗ ਕੀਤਾ ਉਹਨੂੰ ਅਸੀਂ।
ਹਾਂ, ਕਿੱਡਾ ਸੰਦੂਕ। ਮੇਰੀ ਨਾਨੀ ਦਾ ਸੰਦੂਕ ਵੀ ਬਹੁਤ ਵਧੀਆ, ਉਹ ਵੀ ਪਿਆ ਹਜੇ ਮਾਮੇ ਹੋਣਾਂ ਕੋਲੇ, ਹਰਜੀਤ ਹੋਣਾਂ ਕੋਲੇ, ਇਹਨਾਂ ਕੋਲ ਪਿਆ। ਤੇ ਮੇਰੀ ਦਾਦੀ ਦਾ ਸੰਦੂਕ ਸੀਗਾ, ਛੋਟੀ ਦਾਦੀ ਦਾ, ਉਹ ਥੋੜਾ ਠੀਕ ਸੀ, ਛੋਟਾ ਸੀਗਾ ਉਹ, ਪਤਾ ਨਹੀਂ ਵੀਰੇ ਨੇ ਕੀ ਕੀਤਾ, ਪਤਾ ਨਹੀਂ ਦੇਤਾ ਕਿਸੇ ਨੂੰ। ਤੇ ਪਰ ਵੈਸੇ ਦੇਣੀਆਂ ਨਹੀਂ ਚਾਹੀਦੀਆਂ ਪੁਰਾਣੀਆਂ ਚੀਜ਼ਾਂ, ਹਨਾ, ਪੁਰਾਣੀਆਂ ਹੀ ਹੁੰਦੀਆਂ।
ਨਾ।
ਤੇ ਮੇਰੇ ਮੇਰੇ ਵਿਆਹ ਨੂੰ ਮੇਰੀ ਬੀਬੀ ਨੇ ਮੈਨੂੰ ਬਹੁਤ ਭਾਂਡੇ ਦਿੱਤੇ ਪਿੱਤਲ ਦੇ, ਪਰ ਮੈਂ ਇੱਕ ਵੀ ਭਾਂਡਾ ਨਹੀਂ ਗਵਾਇਆ, ਸਾਰੇ ਰੱਖੇ ਆ, ਰੱਖੂੰਗੀ। ਤੇ ਕਿਉਂਕਿ ਪੁਰਾਣੀਆਂ ਚੀਜ਼ਾਂ ਪੁਰਾਣੀਆਂ ਹੀ ਹੁੰਦੀਆਂ। ਹੁਣ ਕਾਂਸੀ ਦੇ ਗਲਾਸ, ਕਹਿਣ ਦੇ ਗਲਾਸ, ਤੇ ਜਿਹੜਾ ਮਨਪ੍ਰੀਤ ਦੇ ਵਿਆਹ ਵੇਲੇ ਆਇਆ ਸੀਗਾ ਉਧਰੋਂ ਦੂਜਾ ਨਹੀਂ ਕੌਲ ਹਨਾ, ਕਾਂ ਕਾਂਸੀ ਦਾ, ਕਾਂਏ ਦਾ, ਜਿਹਦੇ ਵਿੱਚ ਮੱਥੇ 'ਚ ਤਿਲਕ ਲਾਉਂਦੇ ਆ, ਤੇ ਉਹ ਵੀ ਬਹੁਤ ਸੋਹਣਾ ਸੀਗਾ। ਸਾਰੇ ਰੱਖੇ ਆ ਭਾਂਡੇ ਪਿੱਤਲ ਦੇ, ਕੋਈ ਨਹੀਂ ਗਵਾਉਣਾ। ਮਾਂਜਣੇ ਜ਼ਰੂਰ ਔਖੇ ਹੁੰਦੇ ਆ ਕਿਉਂਕਿ ਇਹਨਾਂ ਨੂੰ ਨਿੰਬੂ ਰੇਤਾ ਲਾ ਕੇ ਮਾਂਜੋ ਹਨਾ, ਫਿਰ ਚਮਕਦੇ ਆ ਜਾ ਕੇ, ਜਾਂ ਖੱਟੀ ਲੱਸੀ ਲਾ ਕੇ ਤਾਂ।
ਪਰ ਵੇਲੋ ਮੇਰੀ ਦਾਦੀ ਦੇ ਇੰਨੇ ਭਾਂਡੇ ਸੀ ਨਾ, ਅਸੀਂ ਸਾਰੇ ਸਾਫ਼ ਕਰ ਕਰਕੇ ਨਾ ਤੇ ਅਸੀਂ ਸਾਹਮਣੇ ਲਾਉਂਦੇ ਹੁੰਦੇ ਸੀ ਵੀ ਚੱਲ ਦੋ ਘੰਟੇ ਤਾਂ ਜ਼ਰੂਰ ਲੱਗ ਜਾਂਦੇ ਸਾਫ਼ ਕਰਨ ਤੇ, ਤੇ ਪਰ ਲਾਈ ਦੇ ਸਾਰੇ ਸੀਗੇ।
ਹੂੰ ਹਾਂ, ਸੋ ਉਹੀ ਪਹਿਲਾਂ ਹੀ, ਹਾਂ ਹਾਂ, ਚਮਕ ਦਮਕ। ਹੂੰ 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 ਤੇ ਅਸੀਂ ਦੁਪਹਿਰੇ ਖਾਣਾ ਖਾ ਕੇ ਸੌਂ ਗਏ। ਸਾਡੇ ਸੌਣ ਤੋਂ ਪਹਿਲਾਂ ਪਹਿਲਾਂ ਇੰਨਾ ਬੱਦਲ ਗੱਜਿਆ, ਲਿਸ਼ਕਿਆ, ਤੇ ਬਾਅਦ ਵਿੱਚ ਚਾਰ ਕੁ ਕਣੀਆਂ ਪਾ ਕੇ ਹਟ ਗਿਆ ਹਨਾ। ਜਿੰਨੀ ਆਵਾਜ਼ ਸੀ ਰੱਬ ਦੀ, ਤੇ ਐਂ ਲੱਗਦਾ ਸੀ ਵੀ ਬਹੁਤ ਮੀਂਹ ਆਊਗਾ।
ਹਾਂਜੀ।
ਉਧਰ ਵੀ ਰਾਜ ਸਿੰਘ ਦੇਖੋ ਪੰਗੇ ਲਈ ਜਾਂਦਾ, ਤੇ ਐਂ ਲੱਗਦਾ ਸੀ ਬਹੁਤ ਮੀਂਹ ਆਊਗਾ, ਤੇ ਪਰ ਗੱਜ ਲਸ਼ਕ ਕੇ ਹਟ ਗਿਆ। ਚਾਹ ਪੀ ਲਈਏ। ਦੋ ਪਿਆਜ਼, ਲਸਣ ਤੇ ਅਦਰਕ, ਇਹਨਾਂ ਚੀਜ਼ਾਂ ਨਾਲ ਹੀ ਸਬਜ਼ੀ ਜਿਹੜੀ ਆ ਟੇਸਟੀ ਬਣਦੀ ਹੈ। ਗਰਮੀ ਰੱਬ ਨੇ ਓਨੀ ਕਰਤੀ ਪਾ ਕੇ ਚਾਰ ਕਕੜੀਆਂ ਫੇਰ। ਪਹਿਲਾਂ ਆਪਾਂ ਤੜਕੇ ਨੂੰ ਨਾ ਥੋੜਾ ਜਿਹਾ ਭੁੰਨਾਂਗੇ। ਭੁੰਨ ਕੇ ਪਿਆਜ਼ ਲੈ ਲਏ, ਅਦਰਕ, ਲਸਣ, ਹਰੀਆਂ ਮਿਰਚਾਂ, ਟਮਾਟਰ, ਹਾਂਜੀ। ਤੇ ਇਹਨੂੰ ਆਪਾਂ ਭੁੰਨਾਂਗੇ ਥੋੜਾ ਜਿਹਾ। ਭੁੰਨ ਕੇ ਉਦੋਂ ਬਾਅਦ ਫਿਰ ਆਪਾਂ ਇਹਨੂੰ ਠੰਡਾ ਕਰਕੇ ਤੇ ਗ੍ਰਾਈਂਡ ਕਰ ਲਾਂਗੇ, ਜੋ ਕਿ ਆਪਣੇ ਗ੍ਰਾਈਂਡਰ ਦੇ ਨਾਲ ਬਹੁਤ ਜ਼ਿਆਦਾ ਸੋਹਣਾ ਬਣ ਜਾਂਦਾ ਮਸਾਲਾ ਬਰੀਕ।
ਇਹਨਾਂ ਨੂੰ ਬਰੀਕ ਬਰੀਕ ਕੱਟ ਲਈਏ ਇੱਕ ਵਾਰ। ਕੀ ਹੋਇਆ?
ਕਹਿੰਦਾ ਦਾਦੀ ਝੂਟੇ ਲੈਣ ਚੱਲੋ ਮੈਨੂੰ, ਗੱਡੀ ਤੇ ਜਾਣਾ ਏ।
ਅੱਛਾ ਜੀ, ਜਾਣਾ ਮੇਰੇ ਬਾਊ ਨੇ। ਚਲੋ ਆਪਾਂ ਸਬਜ਼ੀ ਬਣਾ ਕੇ ਫ੍ਰੀ ਹੋ ਜਾਈਏ, ਫਿਰ ਚੱਲਦੇ ਆਂ। ਬੰਦ ਕਰ ਲਓ, ਆਵਾਜ਼ ਆਉਂਦੀ ਵਿੱਚ। ਫਿਰ ਆਪਾਂ ਚੱਲਦੇ ਆਂ। ਚੰਗਾ,
ਚਲ ਆਜੋ, ਰੈਡੀ ਹੋ ਜਾਓ ਫਿਰ।
ਚਲੋ ਚਲੋ ਤਿਆਰ ਹੋਵੋ, ਸੋਹਣੇ ਕੱਪੜੇ ਪਾ ਲਓ।
ਅੱਛਾ ਗੋ।
ਚਲੋ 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 ਚੱਲਦੇ ਆਂ ਆਪਾਂ ਪਾਪਾ ਦੇ ਦਾਦੂ ਦੇ ਆਉਣ ਤੋਂ ਪਹਿਲਾਂ ਪਹਿਲਾਂ। ਪਾਤਾ ਤੇਲ ਗਰਮ ਹੋ ਜੇ, ਉਸ ਤੋਂ ਬਾਅਦ ਆਪਾਂ ਬਹੁਤ ਸੋਹਣੀ ਗ੍ਰੇਵੀ ਬਣਦੀ ਹੈ ਇਸ ਤਰ੍ਹਾਂ ਮਸਾਲਾ ਬਣਾਇਆ, ਤੁਸੀਂ ਵੀ ਟਰਾਈ ਕਰਿਓ। ਜਿਹੜੇ ਭੈਣ ਭਰਾਵਾਂ ਨੇ ਨਹੀਂ ਕੀਤੀ ਟਰਾਈ, ਉਹ ਜ਼ਰੂਰ ਕਰਿਓ। ਤੇ ਐਵੇਂ ਗ੍ਰੇਵੀ ਬਣਾਇਆ ਬਹੁਤ ਜ਼ਿਆਦਾ ਸਵਾਦ ਬਣਦੀ ਹੈ ਸਬਜ਼ੀ। ਹੁਣ ਆਪਾਂ ਤੇਲ ਗਰਮ ਹੋ ਗਿਆ, ਹੂੰ ਤੇਲ ਗਰਮ ਹੋ ਗਿਆ ਤੇ ਇਹ ਆਪਾਂ ਦੋ ਚਾਰ ਕੁ ਮਿੰਟ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਲਸਣ ਵਿੱਚ ਅਦਰਕ ਸਾਰਾ ਕੁਛ। ਮੈਂ ਤੇ ਤਰੀ ਵਾਲੀ ਸਬਜ਼ੀ ਜ਼ਿਆਦਾਤਰ ਇਸ ਤਰ੍ਹਾਂ ਹੀ ਬਣਾਉਣੀ ਆ, ਜਿਵੇਂ ਮਟਰ ਪਨੀਰ ਹੋ ਗਿਆ, ਕਾਲੇ ਛੋਲੇ, ਚਿੱਟੇ ਛੋਲੇ, ਰਾਜਮਾਂਹ, ਸਾਰੀਆਂ ਚੀਜ਼ਾਂ ਇਦਾਂ ਮਸਾਲਾ ਬਣਾ ਕੇ। ਹੁਣ ਇਹਨੂੰ ਠੰਡਾ ਕਰਕੇ ਆਪਾਂ ਗ੍ਰਾਈਂਡ ਕਰਾਂਗੇ। ਜਸਪ੍ਰੀਤ ਥੋੜੇ ਜਿਹਾ ਕੜੀ ਪੱਤਾ ਤੋੜ ਕੇ ਦੇ,
ਓਕੇ।
ਥੋੜੇ ਜਿਹੇ ਪੱਤੇ ਤੋੜੀ, ਬਾਹਲੇ ਨਹੀਂ ਬਾਹਲੇ ਨਹੀਂ। ਫਰੈਸ਼ ਕੜੀ ਪੱਤਾ ਪਾ ਲਈਏ।
ਹੂੰ,
ਓ ਥੱਲੇ ਸੜ ਤੇ, ਸਾਡੇ ਵਾਸਤੇ ਤਾਂ ਇਹ ਬਹੁਤ ਜ਼ਿਆਦਾ ਕੀਮਤੀ ਆ।
ਸਹੀ ਗੱਲ ਹੈ।
ਉਹ ਵੀ ਚੱਕ ਲਾ ਥੱਲੇ ਹੱਥ ਨਾਲ। ਕਿੰਨੀ ਸੋਹਣੀ ਸਮੈਲ ਆਉਂਦੀ ਨਾ, ਵੇਖ ਬਹੁਤ ਸੋਹਣੀ ਸਮੈਲ ਆਉਂਦੀ।
ਹੂੰ,
ਆਪਾਂ ਚਾਰ ਕੁ ਪੱਤੀਆਂ ਪਾਵਾਂਗੇ। ਨਾ ਬਈ ਨਾ ਵਿਰਾਜ, ਤੁਸੀਂ ਨਹੀਂ, ਕੌੜਾ ਹੈ ਕੌੜਾ।
ਤੁਸੀਂ ਨੋਟੀ ਆ।
ਚਾਰ ਕੁ ਪੱਤੀਆਂ ਆਪਾਂ ਪਾਵਾਂਗੇ। ਤੇ ਤੁਲਸੀ ਦੇ ਕਾਫੀ ਬੂਟੇ ਨਿਕਲੇ। ਤੇ ਉਹ ਜਿਹੜਾ ਅਦਰਕ ਦਾ ਨਾ, ਉਹਦਾ ਪੱਤਾ ਤੋੜ ਕੇ ਅਸੀਂ ਸਮੈਲ ਕਰਕੇ ਵੇਖਿਆ, ਪੱਤਿਆਂ ਚੋਂ ਵੀ ਅਦਰਕ ਦੀ ਸਮੈਲ ਆਉਂਦੀ ਹੈ। ਆ ਪਾ ਦਿੰਨੇ ਆਪਾਂ ਕੜੀ ਪੱਤਾ, ਮਸਾਲਾ ਜਿਹੜਾ ਆਪਾਂ ਗ੍ਰਾਈਂਡ ਕਰ ਲਿਆ, ਤੇ ਇਹ ਪਾਵਾਂਗੇ ਆਪਾਂ ਇਹਦੇ ਵਿੱਚ ਰਾਜਮਾਂਹ ਗ੍ਰਾਈਂਡ ਕੀਤੇ ਹੋਏ। ਤੇ ਹੋਰ ਵੀ ਤਰੀ ਜਿਹੜੀ ਆ ਇਹਦੀ ਸੰਘਣੀ ਬਣਦੀ ਆ। ਨੂਣ ਆਪਾਂ ਹਿਸਾਬ ਦਾ ਪਾਵਾਂਗੇ, ਕਿਉਂਕਿ ਆਪਾਂ ਜਦੋਂ ਰਾਜਮਾਂਹ ਭਿਉਂਤੇ ਸੀ ਉਦੋਂ ਵੀ ਪਾਇਆ ਸੀ।
ਤੇ ਘੱਟ ਲੱਗਦਾ ਤਾਂ ਬੰਦਾ ਬਾਅਦ ਚ ਵੀ ਵੇਖ ਕੇ ਪਾ ਲੈਂਦਾ। ਇੰਨੀ ਕੁ ਲਾਲ ਮਿਰਚ ਪਾਵਾਂਗੇ, ਕਿਉਂਕਿ ਇਹ ਜਿਹੜੀ ਲਾਲ ਮਿਰਚ ਹੈ ਨਾ ਬਹੁਤ ਜ਼ਿਆਦਾ ਕੌੜੀ ਆ ਘਰ ਦੀ ਹੋਣ ਕਰਕੇ। ਆਪਾਂ ਪਾਤਾ ਧਨੀਆ, ਨਿਰਾ ਧਨੀਆ ਹੈ। ਗਰਮੀ ਦੇ ਵਿੱਚ ਨਿਰਾ ਧਨੀਆ ਜਿਹੜਾ ਪੀਸਿਆ ਆ ਪੀਹ ਕੇ ਹਨਾ ਘਰੇ, ਤੇ ਉਹ ਵਧੀਆ ਰਹਿੰਦਾ। ਬਾਕੀ ਦਾ ਮਸਾਲੇ ਗਰਮੀ ਦੇ ਵਿੱਚ ਵੈਸੇ ਹੀ ਗਰਮ ਹੁੰਦੇ ਆ, ਆਪਾਂ ਨਹੀਂ ਪਾਉਂਦੇ, ਰੋਕ ਦਈਦਾ, ਸਿਆਲਾਂ 'ਚ ਪਾਈਦੇ ਆ। ਸਬਜ਼ੀ ਆਪਾਂ ਦੂਜੇ ਗੈਸ ਤੇ ਕਰ ਦਿੰਨੇ ਇੱਧਰ। ਇੱਧਰ ਧਰ ਦਿੰਨੇ ਆਪਾਂ ਚੌਲ, ਰਾਜਮਾਵਾਂ ਦੇ ਨਾਲ ਬਣਾਵਾਂਗੇ ਚੌਲ। ਦੇਸੀ ਘਿਓ ਦੇ ਵਿੱਚ ਆਪਾਂ ਬਣਾਵਾਂਗੇ ਚੌਲ। ਚਲੋ, ਤੇ ਆਪਾਂ ਇਹ ਡੇਢ ਕੁ ਕੜਛੀ ਪਾਈ ਆ ਘਿਓ ਦੀ। ਘਿਓ 'ਚ, ਦੇਸੀ ਘਿਓ 'ਚ ਹੀ ਸਵਾਦ ਲੱਗਦੇ ਆ ਚੌਲ ਤਾਂ। ਆਪਾਂ ਪਾ ਦਾਂਗੇ ਜੀਰਾ। ਚੌਲ ਆਪਾਂ ਚੰਗੀ ਤਰ੍ਹਾਂ ਧੋ ਲਏ। ਇਹ ਆਪਾਂ ਢਾਈ ਗਲਾਸ ਚੌਲਾਂ ਦੇ ਲਏ। ਇਹ ਵਾਲੇ ਚੌਲ ਆ ਨਾ ਜਿਹੜੇ ਬੜੇ ਸੋਹਣੇ ਲੰਬੇ ਲੰਬੇ ਬਣਦੇ ਆ, ਤੇ ਬਾਅਦ ਚ ਤੁਹਾਨੂੰ ਦਿਖਾਵਾਂਗੇ ਆਪਾਂ ਬਣਿਆ ਤਾਂ। ਬੜੇ ਸੋਹਣੇ ਲੰਬੇ ਲੰਬੇ ਬਣਦੇ ਆ ਚੌਲ। ਜੀਰਾ ਚੌਲ। ਇੱਧਰ ਆਪਣਾ ਤੜਕਾ ਸਬਜ਼ੀ ਦਾ ਦੇਖੋ ਕਿੰਨਾ ਸੋਹਣਾ ਕਲਰ ਆ ਗਿਆ, ਸਮੈਲ ਵੀ ਇੰਨੀ ਸੋਹਣੀ ਆ ਰਹੀ ਕੜੀ ਪੱਤੇ ਦੀ। ਹੁਣ ਆਪਾਂ ਇਹਦੇ ਚ ਪਾ ਦਈਏ ਰਾਜਮਾ। ਹਾਂਜੀ, ਇੱਕ ਉਬਾਲਾ ਆ ਗਿਆ ਚੌਲਾਂ ਨੂੰ, ਤੇ ਹੁਣ ਇਹਨਾਂ ਨੂੰ ਆਪਾਂ ਦਮ ਦੇ ਕੇ ਰੱਖ ਦਾਂਗੇ ਕੱਪੜਾ ਪਾ ਕੇ। ਤੇ ਇਹ ਆਪਣੇ ਕੋਲ ਹੈਗੇ ਆ ਕਾਟਨ ਦਾ ਪੋਣਾ, ਇਹ ਦੇ ਦਾਂਗੇ ਉੱਤੇ, ਇਹਨੂੰ ਕਰ ਦਾਂਗੇ ਕਵਰ। ਗੈਸ ਬਿਲਕੁਲ ਬੰਦ ਕਰਤਾ, ਕਵਰ ਦੇ ਕੇ ਇਹਨੂੰ ਕਵਰ ਕਰਕੇ ਤੇ ਬਾਅਦ ਵਿੱਚ ਆਪਾਂ ਗੈਸ ਬੰਦ ਕਰ ਦਾਂਗੇ। ਤੇ ਜਦੋਂ ਖੋਲੇ ਦੇਖਿਓ ਤੁਸੀਂ। ਤੇ ਇੱਧਰ ਸਬਜ਼ੀ ਵੀ ਤਕਰੀਬਨ ਆਪਣੀ ਬਣ ਗਈ ਆ।
ਕੱਲੇ ਕੱਲੇ ਬਣੇ ਹਨਾ, ਸੋਹਣੇ, ਬਹੁਤ ਸੋਹਣੇ ਚੌਲ ਬਣੇ। ਚਲੋ ਜੀ, ਠੀਕ ਆ ਜੀ।